ਭੇਜਣਾ ਇੱਕ ਮੈਂ, ਉਹ ਮੇਰਾ ਬੇਟਾ ਨਾ ਚਾਂਦ ਛੋਟਾ।
ਹਾਂ।
ਉਹ ਇੱਕ ਉਹਦੇ ਨਾਲ, ਮਾਨੂਸ ਆ ਬਹੁਤ ਉਹ ਬੱਚੇ ਨਾ, ਕੁੱਤੇ ਦੇ ਬੱਚਿਆਂ ਨਾਲ, ਕੁੱਤੀ ਦੇ ਬੱਚਿਆਂ ਨਾਲ।
ਅਜੀਬ ਮੁੰਡਾ ਲੱਗਿਆ ਤੇਰਾ, ਪਿਓ ਤੋਂ ਮਾਨੂਸ ਨਹੀਂ ਤੇ ਕੁੱਤਿਆਂ ਤੋਂ ਮਾਨੂਸ ਆ। ਉਹਨੂੰ ਸਮਝਾ ਕੁਛ।
ਚੌਧਰੀ ਸਾਹਿਬ, ਬੱਚੇ ਫੇਰ ਜ਼ਿੱਦ ਕਰਦੇ ਆ, ਹੁਣ ਕੀ ਕਰੀਏ ਬੱਚਿਆਂ ਦਾ? ਮੈਂ ਵੇਖੋ ਕਿੰਨਾ ਸਫ਼ਰ ਕਰਕੇ ਆਇਆ।
ਨਹੀਂ, ਨਹੀਂ, ਸਭ
ਤੁਹਾਡੇ ਕਿੰਨੇ ਬੱਚੇ ਆਪਣੇ?
ਕੀ ਗੱਲ ਆ?
ਤੁਹਾਡੇ ਆਪਣੇ ਬੱਚੇ ਨਹੀਂ ਹੈਗੇ?
ਹੈਗੇ ਆ ਬੱਚੇ।
ਹਾਂ, ਤੇ ਉਹਨਾਂ ਨਾਲ ਸ਼ੌਕ ਰੱਖੋ, ਕੁੱਤੀ ਏ ਤੁਹਾਡੇ ਕੋਲ, ਫੇਰ ਦੇ ਦੇਗੀ।
ਯਾਨੀ ਕਿ ਤੈਨੂੰ ਚੁਕਾ ਦਈਏ, ਹੈਂ?
ਕਿੰਨੇ ਬੱਚੇ ਦਿੱਤੇ ਉਹਨੇ?
ਚਾਰ ਬੱਚੇ ਦਿੱਤੇ ਸੀ ਉਹਨੇ।
ਚੌਧਰੀ ਸਾਹਿਬ, ਕਿਉਂ ਝੂਠ ਬੋਲਣ ਡਿਆ? ਚੌਧਰੀ ਹੋ ਕੇ ਝੂਠ ਬੋਲਣ ਡਿਆ ਗੋਗਾ ਜੀ।
ਹੈਲੋ, ਕਿਹੜਾ ਚੌਧਰੀ ਝੂਠ ਬੋਲਦਾ ਈ?
ਇਹ 6 ਤੋਂ 10 ਤੱਕ ਬੱਚੇ ਦਿੰਦੀ ਏ ਕੁੱਤੀ।
ਤੈਨੂੰ ਕੋਈ ਹੁਣ ਦੱਸ ਕੇ ਦੇਣੇ ਸੀ ਉਹਨੇ ਵੀ 6 ਜਾਂ 10 ਦੇਣੇ ਸੀ?
ਨਹੀਂ ਤੇ ਮਤਲਬ ਦਿੰਦੀ 6 ਆ ਜਾਂ 6 ਤੋਂ ਸ਼ੁਰੂ ਹੁੰਦੀ ਕੁੱਤੀ?
ਓਏ ਅਸੀਂ ਕਿਹੜਾ ਕੁੱਤੀ ਦਾ ਅਲਟਰਾਸਾਊਂਡ ਪਹਿਲੇ ਕਰਾਇਆ ਸੀ ਵੀ ਕਿੰਨੇ ਦਿੰਨੇ ਆ? ਕੁਦਰਤੀ ਕੰਮ ਆ, ਜਾਨਵਰ ਕਿਤੇ 8 ਵੀ ਦੇ ਦਿੰਦਾ, ਕਿਤੇ 10 ਵੀ ਦੇ ਦਿੰਦਾ। ਉਹਨੇ ਹੁਣ ਚਾਰ ਦਿੱਤੇ, ਉਹਦੇ ਹੱਥੀਂ ਪੈ ਜਾਂ ਮੈਂ ਹੁਣ ਕੁੱਤੀ ਦੇ।